फिल्म बहुत बाकी है अभी तो ट्रेलर है फिल्म बहुत बाकी है अभी आपको पता लगेगा आगे आगे कौन लोग है। लोग हैं हैं जो करप्ट जिनके लिए मैं मैं बोलता था जिनके लिए मैं बताता था राज पंजाब के मुख्यमंत्री ने ये साबित किया कि पंजाब का ही एमएलए है इसके खिलाफ सख्त कार्रवाई की है इसके लिए उनका मैं अपने दिल की गहराइयों से धन्यवाद करता हूं और उनसे एक छोटी सी मांग भी करता हूं कि जो भी सच्चाई एटीबी टी बी सुखदेव तरफ से जो भी सच्चाई आपको जलंधर के लोगों की तरफ से मिली है जो फीडबैक मिला जलंधर उसमें सच और हो झूठ का झूठ सच का सच सामने आए इस, इसके अलावा और भी बहुत लोग हैं। जरूरी नहीं जलंधर सेंटर के एमएलए रमन अरोड़ा पे ही कार्रवाई होनी चाहिए जलंधर के एक मंत्री के परिवार के लिए या कोई और हल्के का कोई आदमी अगर करप्ट है उसका भी चेहरा बेनकाब होना चाहिए ये आने वाले दिनों में मुझे पूरी उम्मीद है कि पंजाब के मुख्यमंत्री इसे स्पष्ट करेंगे और जलंधर के लोगों को जो इंसाफ देंगे उसका मैं अपनी तरफ से धन्यवाद कभी भी कोई भी करप्ट बंद भारतीय जनता पार्टी कभी नहीं लगी ना कभी ले ना कोई लियागी ये वर्षा नहीं है मैं एक छोटा जि कार्यकर्ता मैं अपनी पार्टी से पूरा विश्वास है जी मेरी पार्टी की सीनियर लीडरशिप है वो ऐसे जो करप्ट लोग है ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮੈਨੂੰ ਦਾ ਨਹੀਂ ਦੇਣਗੇ ਲੇਕਿਨ ਅਗਰ ਕੋਈ ਕੀਤੀ ਜਾਵੇ ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਮੁੱਖ ਮੰਤਰੀ ਭਗਤ ਦਾ ਨਾਮ ਲਿਆ ਉਹਨੇ ਤੇ ਪਰਿਵਾਰਕ ਸਦਸਿਆਂ ਦੇ ਨਾਮ ਲਏ ਨੇ ਤੁਹਾਨੂੰ ਲੱਗਦਾ ਉਹਨਾਂ ਤੇ ਵੀ ਕਾਰਵਾਈ ਹੋਏ ਮੇਰੇ ਸਾਹਮਣੇ ਹੋਣੀ ਚਾਹੀਦੀ ਹੈ ਜੇ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਗਰ ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਹੈਲਪ ਦੀ ਜ਼ਰੂਰਤ ਹੈ ਮੈਂ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਹੈ ਜਿਹੜੀ ਜਿਹੜੀ ਮੈਂ ਗੱਲਾਂ ਪਹਿਲੇ ਵੀ ਕਹੀਆਂ ਸੀ 11 ਮਹੀਨੇ ਪਹਿਲੇ ਉਹ ਰਿਜ਼ਲਟ ਅੱਜ ਮਿਲ ਗਿਆ ਤੇ ਜੋ ਗੱਲਾਂ ਮੈਂ ਇੱਕ ਥੋੜੇ ਦਿ ਜਿਨ੍ਹਾਂ ਲੋਕਾਂ ਬਾਰੇ ਮੈਂ ਕਹੀਆਂ ਉਹ ਵੀ ਜਨਤਾ ਦੇ ਵਿੱਚ ਉਹ ਮੀਡੀਆ ਦੇ ਵਿੱਚ ਬੜੀ ਜਲਦੀ ਬੜੀ ਇੱਕ ਪੈਨ ਡਰਾਈਵ ਦੀ ਵੀ ਗੱਲ ਕਰ ਰਹੇ ਹੁੰਦੇ ਸੀਗੇ ਵੀ ਪੈਨ ਡਰਾਈਵ ਸੀਗੀ ਤੁਹਾਡੇ ਕੋਲ ਕਿਤੇ ਉਹੀ ਸਚਾਈਆਂ ਸਾਹਮਣੇ ਮੈਨੂੰ ਲੱਗਦਾ ਕਿ ਉਹੀ ਪੈਨ ਡਰਾਈਵ ਦਾ ਜਿਹੜਾ ਖੇਲ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸਚਾਈ ਪਤਾ ਲੱਗ ਚੁੱਕੀ ਹੈ ਉਹ ਪੈਨ ਡਰਾਈਵ ਤੇ ਨਹੀਂ ਬਣਾਇਆ ਉਹਨਾਂ ਨੇ ਮੇਰੇ ਕੋਲ ਜੋ ਜੋ ਐਵੀਡੈਂਸ ਸੀ ਜਿਹੜੇ ਜਿਹੜੇ ਅਧਿਕਾਰੀਆਂ ਨੇ ਮੇਰੇ ਕੋਲ ਮੰਗੇ ਆ ਮੈਂ ਉਹਨਾਂ ਨੂੰ ਸਾਰਾ ਕੁਝ ਦਿੱਤਾ ਮੈਂ ਸਰਕਾਰ ਦਾ ਪੂਰਾ ਸਾਥ ਦੇਵਾਂਗਾ ਅਗਰ ਇਦਾਂ ਦੇ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਮੇਰੀ ਕੋਈ ਮਦਦ ਦੀ ਜ਼ਰੂਰਤ ਹੋਵੇ ਮੈਂ 24 ਪ੍ਰੋਟੇਜ ਉੱਤੇ ਸੱਚ ਦੇ ਉੱਤੇ ਉਹ ਮੈਂ ਸਰਕਾਰ ਦੇ ਅੱਗੇ ਇੱਕ ਡੇਟਾ ਕਲੀਅਰ ਕਰ ਦਿਓ ਕਿ ਇਸ ਘਟਾਲੇ ਦੇ ਵਿੱਚ ਹੋਰ ਕੜੇ ਵੱਡੇ ਵੱਡੇ ਚਿਹਰੇ ਆ ਬੜੇ ਲੋਕ ਅਜੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹ ਬੇਨਤੀ ਹੈ ਕਿ ਜੇ ਤੁਸੀਂ ਐਡੀ ਵੱਡੀ ਕਾਰਵਾਈ ਕੀਤੀ ਹੈ ਜਲੰਧਰ ਦੇ ਲੋਕਾਂ ਨੂੰ ਜਿਹੜੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੇ ਉੱਤੇ ਜਿਹੜੀ ਝੂਠ ਬੋਲ ਕੇ ਸਾਡੋ ਜਿਹੜਾ ਲੋਕਾਂ ਕੋਲ ਵੋਟ ਲਈ ਗਈ ਆ ਕਿਉਂਕਿ ਮੈਂ ਹਰ ਬੰਦੇ ਨੂੰ ਉਂਗਲ ਨਹੀਂ ਚੱਕ ਸਕਦਾ ਜੇ ਸਰਕਾਰ ਨੇ ਐਡਾ ਵੱਡਾ ਕਦਮ ਉਠਾਇਆ ਤੇ ਇਹ ਵੀ ਕਦਮ ਉਠਾਇਆ ਜਾਵੇ ਕਿ ਜਿਹੜੇ ਹੋਰ ਲੋਕ ਆ ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਬੜੀ ਜਲਦੀ ਉਹਨਾਂ ਨੂੰ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਐਡੀ ਵੱਡੀ ਕੁਰਸੀ ਤੇ ਬਿਠਾਇਆ ਉਹਨਾਂ ਦੇ ਵਿਚਾਰਾ ਬੇਨਕਾਬ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਲੋਕ ਬਾਕੀ ਹਲਕੇ ਦੇ ਲੋਕ ਕੀ ਕਰ ਰਹੇ ਆ ਜਿਹੜੇ ਬਾਕੀ ਜਲੰਧਰ ਦੇ ਹਲਕੇ ਆ ਉਹਨਾਂ ਦੇ ਵਿੱਚ ਕੀ ਕੀ ਹੋ ਰਿਹਾ ਇੱਕ ਇੱਕ ਹੋਰ ਗੱਲ ਦੱਸੋ ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਨੋਟਿਸ ਦੇ ਆਧਾਰ ਤੇ ਉੱਪਰ ਲੋਕਾਂ ਨੂੰ ਫਰਜੀ ਹੋ ਰਹੀ ਸੀਗੇ ਫਰਜੀ ਨੋਟਿਸ ਕੀ ਸੀ ਸਾਰਾ ਮਾਮਲਾ ਉਹ ਲੋਕ ਟਵਿੱਟਰ ਟਵੀਟਸ ਹੋਣੇ ਸੀ ਲੋਕ ਬਿਆਨਿਓ ਬਿਆਨ ਹੀ ਸੁਣੇ ਸੀ ਨੋਟਸੋਂ ਨੋਟੀ ਨੋਟ ਦੀ ਨੋਟ ਦੀ ਜਿਹੜੀ ਲੜਾਈ ਹੈ ਉਹ ਜਲੰਧਰ 'ਚ ਦੇਖੀ ਆ ਤੇ ਮੈਨੂੰ ਲੱਗਦਾ ਕਿ ਜਿਹੜੀ 23 ਤਰੀਕ ਜਿਹੜੀ ਚੜੀ ਅੱਜ ਇਹ ਉਹ ਰਿਜ਼ਲਟ ਹੈ ਕਿ ਜਿਹੜੀ ਕਾਰਵਾਈ ਹੋਈ ਹੈ ਕਰਪਟ ਐਮਐਲਏ ਦੇ ਖਿਲਾਫ ਮੈਨੂੰ ਲੱਗਦਾ ਕਿ ਇਹ ਨੋਟਿਸ ਦਾ ਹੀ ਕਮਾਲ ਹੈ ਕਿ ਜਿਹੜੇ ਜਾਲੀ ਨੋਟਿਸ ਗਰੀਬਾਂ ਦੇ ਮਕਾਨਾਂ ਤੇ ਲਗਾਏ ਜਿਹੜੇ ਗਰੀਬ ਮਕਾਨ ਜਿਹੜੇ ਲੋਕਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮਕਾਨ ਬਣਾਏ ਉਹਨਾਂ ਦੇ ਵੀ ਨੋਟਿਸ ਲੱਗ ਗਏ ਜਿਹੜੇ ਲੋਕ ਗਰੀਬ ਰੇਖਾ ਤੋਂ ਥੱਲੇ ਜਿਹਨੇ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਦੇ ਜਿਨ੍ਹਾਂ ਦੇ ਮਕਾਨ ਬਣੇ ਆ ਇਹ ਇਦਾਂ ਦਾ ਕਰਪਤੇ ਏਟੀਪੀਸੀ ਉਹਨੇ ਉਹਨਾਂ ਦੇ ਵੀ ਨੋਟਿਸ ਲਾ ਦਿੱਤੇ ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਲਗਾਇਆ ਜਿਹੜੇ ਲੋਕ ਰੋਜ਼ਗਾਰ ਕਰ ਰਹੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਕਮਾਉਣ ਦੇ ਲਈ ਸਵੇਰੇ ਘਰੋਂ ਜਾਂਦੇ ਸੀ ਉਹਨਾਂ ਦੇ ਦੁਕਾਨਾਂ ਤੇ ਨੋਟਿਸ ਲਗਾਏ ਗਏ ਜਿਹੜੇ ਲੋਕ ਸੁਪਨਿਆਂ ਦਾ ਘਰ ਬਣਾਉਣ ਦੇ ਲਈ ਕੋਈ ਡੇਢ ਮਰਲੇ ਦਾ ਘਰ ਕੋਈ 2 ਮਰਲੇ ਦਾ ਘਰ ਬਣਾਉਣ ਦੇ ਲਈ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜਿਹਨੇ ਲਗਾਈ ਉਹਨਾਂ ਦੇ ਘਰਾਂ ਤੇ ਨੋਟਿਸ ਲਗਾਏ ਪਰ ਜਿਹੜੇ ਉਹ ਨੋਟਿਸ ਸੀ ਉਹ ਬਿਲਕੁਲ ਨਕਲੀ ਨੋਟਿਸ ਫੇਕ ਨੋਟਿਸ ਸੀ ਉਹ ਕਾਰਪੋਰੇਸ਼ਨ ਦੇ ਜਿਹੜੇ ਜਲੰਧਰ ਕਾਰਪੋਰੇਸ਼ਨ ਦੇ ਜਿਹੜੇ ਉਹ ਪ੍ਰੂਵਡ ਨੋਟਿਸ ਨਹੀਂ ਉਹ ਨੋਟਿਸ ਨਹੀਂ ਸੀ ਮੈਨੂੰ ਲੱਗਦਾ ਕਿ ਸਰਕਾਰ ਤੱਕ ਜਿਹੜੀ ਉਹ ਸਚਾਈ ਪਹੁੰਚ ਗਈ ਹੈ ਤੇ ਜਿਹੜੀ ਅੱਜ ਏਡੀ ਵੱਡੀ ਜਿਹੜੀ ਕਾਰਵਾਈ ਹੋਈ ਹੈ ਇਹ ਜਿਹੜਾ ਅੱਜ ਫਿਲਮ ਦਾ ਟ੍ਰੇਲਰ ਹੈ ਆਉਣ ਵਾਲੀ ਜਿਹੜੀ ਫਿਲਮ ਹੈ ਉਹ ਬੜੀ ਜਲਦੀ 릴ੀਸ ਹੋਣ ਜਾ ਰਹੀ ਹੈ ਕੀ ਲੱਗਦਾ ਕਿ ਕੋਰਕਟ ਹੁੰਦੇ ਦਾ ਜਿਹੜਾ ਭੰਡਾ ਫਾੜ ਹੋ ਕੇ ਹੋਣਾ ਚਾਹੀਦਾ ਜੇ ਮੁੱਖ ਮੰਤਰੀ ਸਾਹਿਬ ਕੋ ਇਨਸਾਫ ਦੀ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਅੱਗੇ ਡਾ ਵੱਡਾ ਫੈਸਲਾ ਕੀਤਾ ਆਪਣੀ ਸਰਕਾਰ ਦੇ ਵਿੱਚ ਅੱਜ ਪੰਜਾਬ ਚ ਆਮ ਆਦਮੀ ਸਰਕਾਰ ਆਪਣੇ ਸੂਬੇ ਦੇ ਜਲੰਧਰ ਦੇ ਕ ਐਮ ਐਲ ਏ ਦੇ ਕਾਰਵਾਈ ਕਰਨਾ ਇਹ ਮੁੱਖ ਮੰਤਰੀ ਦੀ ਲਈ ਮੈਂ ਧੰਨਵਾਦ ਕਰ ਰਿਹਾ ਬਾਰ ਬਾਰ ਸ਼ਲਾਘਾ ਕਰ ਔਰ ਜੇ ਉਹ ਸਪਸ਼ਟ ਬਿਲਕੁਲ ਝੂਠ ਔਰ ਸੱਚ ਦਾ ਸੱਚ ਬਾਹਰ ਆਵੇ ਜੇ ਕਿਸ ਬੰਦੇ ਨੇ ਬੇਈਮਾਨ ਜੰਗਦਾ ਦੇ ਲੋਕਾਂ ਨਾਲ ਕੀਤੀ ਹੈ ਉਹਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ ਠੀਕ